ਬਿਨਾਂ ਨੰਬਰਾਂ ਤੋਂ? ਇੱਕ ਦੇ ਹੈਗਾ, ਇੱਕ ਦੇ ਹੈ ਨਹੀਂਗਾ ਨਾ। ਅੱਛਾ।
ਆ ਗੱਡੀ ਕਿੱਥੇ?
ਅੱਛਾ, ਇਹ ਮੋਟਰਸਾਈਕਲ ਇੱਥੇ ਛੱਡ ਗਏ ਆ ਬੰਦੇ?
ਛੱਡ ਗਏ ਆ, ਭੱਜ ਗਏ ਆਪ।
ਆਪ ਭੱਜ ਗਏ ਨੇ। ਇੱਟਾਂ ਉੱਟ ਚਲਦੀਆਂ ਨੇ, ਉਹ ਸਾਰੇ ਤੋੜ ਤੱਕ ਇੱਟਾਂ ਖਿਲਰੀਆਂ ਪਈਆਂ ਨੇ ਜੀ, ਉਹ ਪਰ ਅੱਗੇ ਤੱਕ।
ਅੱਛਾ।
ਇੱਟਾਂ ਦਾ ਵੀ ਬੜੀਆਂ ਪਈਆਂ ਨੇ।
ਇੰਨਾ ਹੀ ਕੰਮ ਚੱਲਿਆ ਰਿਹਾ।
ਉਹ ਪਰ ਅੱਗੇ ਤੱਕ ਭੱਜੇ ਨੇ ਵਾਧੂ।
ਕੀ ਕੀ ਮਸਲਾ ਆਇਆ ਭਾਜੀ?
ਸਾਨੂੰ ਤਾਂ ਫੋਨ ਆਇਆ ਵੀ ਐਸਐਚਓ ਸਾਹਿਬ ਦਾ ਵੀ ਮੌਕੇ ਉੱਤੇ ਪਹੁੰਚੋ, ਲੜਾਈ ਹੋ ਗਈ ਏ।
ਹਾਂਜੀ।
ਅਸੀਂ ਆਏ ਆ ਤੇ ਮੋਟਰਸਾਈਕਲ ਆ ਦੋ ਫੜੇ ਆ ਤੇ ਗੱਡੀ ਦਾ ਸ਼ੀਸ਼ਾ ਟੁੱਟਿਆ ਹੈ। ਤੇ ਹੁਣ ਅਸੀਂ ਥਾਣੇ ਮੋਟਰਸਾਈਕਲ ਨੂੰ ਲੈ ਚੱਲੇ ਆ। ਜਿਹੜੀ ਅਗਲੀ ਕਾਰਵਾਈ ਬਣਦੀ ਹੋਈ, ਬੰਦੇ ਸਵੇਰੇ ਫੜ ਲਾਂਗੇ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਵਾਰ ਫੇਰ, ਗੁੰਡਾਗਰਦੀ ਜਿਹੜੀ ਆ ਉਹ ਦੇਖਣ ਨੂੰ ਮਿਲੀ ਆ। ਇੱਟਾਂ ਰੋੜੇ ਖਿਲਰੇ ਦਿਖਾਈ ਦੇ ਰਹੇ ਆ। ਦੋ ਮੋਟਰਸਾਈਕਲ ਛੱਡ ਕੇ ਕੁਝ ਨੌਜਵਾਨ ਜਿਹੜੇ ਆ ਉਹ ਇੱਥੋਂ ਫਰਾਰ ਹੋ ਜਾਂਦੇ। ਇਸੇ ਦੌਰਾਨ ਸੜਕ ਤੇ ਵੀ ਇੱਟਾਂ ਖਿਲਰੀਆਂ ਹੋਈਆਂ ਦਿਖਾਈ ਦੇ ਰਹੀਆਂ ਔਰ ਦੱਸ ਦਈਏ ਤੁਹਾਨੂੰ ਕਿ ਇੱਕ ਕਾਰ ਦਾ ਸ਼ੀਸ਼ਾ ਵੀ ਜਿਹੜਾ ਹੈਗਾ ਇੱਥੇ ਤੋੜ ਦਿੱਤਾ ਗਿਆ, ਉਹ ਵੀ ਤੁਹਾਨੂੰ ਤਸਵੀਰਾਂ 'ਚ ਦਿਖਾਣੇ ਆ। ਤਾਂ ਹਾਂ, ਬਿਲਕੁਲ, ਤਾਂ ਸਵੇਰੇ ਕੈਮਰਾਜ਼ ਦੀ ਜਿਹੜੀ ਫੁਟੇਜ ਹੈਗੀ ਹੈ, ਸੀਸੀਟੀਵੀ, ਉਹ ਵੀ ਮਿਲ ਜਾਏਗੀ।
ਕੈਮਰੇ ਵੀ ਚਾਲੂ ਨੇ।
ਫਿਲਹਾਲ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ live ਦਿਖਾ ਰਹੇ ਆ। ਲਗਾਤਾਰ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਗੁੰਡਾਗਰਦੀ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਪੁਲਿਸ ਦਾ ਡਰ ਜਿਹੜਾ ਹੈਗਾ ਉਹ ਵੀ ਗੁੰਡਾ ਅਨਸਰਾਂ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ ਔਰ ਇਹੀ ਕਾਰਨ ਹੈ ਕਿ ਲਗਾਤਾਰ ਸ਼ਹਿਰ ਦੇ ਵਿੱਚ ਗੁੰਡਾਗਰਦੀ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ। ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ ਅਸੀਂ, ਜਿੱਥੇ ਇਹ ਬੋਤਲਾਂ ਵੀ ਟੁੱਟੀਆਂ, ਇੱਟਾਂ ਰੋੜੇ ਵੀ ਚੱਲੇ ਆ। ਆ ਦੋ ਮੋਟਰਸਾਈਕਲ, ਇੱਕ ਸਪਲੈਂਡਰ ਹੈ ਤੇ ਇੱਕ ਪਲਸਰ ਹੈ, ਜਿਹੜਾ ਛੱਡ ਕੇ ਇੱਥੋਂ ਜਿਹੜੇ ਹੈਗੇ ਆ ਨੌਜਵਾਨ ਫਰਾਰ ਹੋ ਗਏ ਆ। ਤਾਂ ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ। ਇੱਕ ਕਾਰ ਦੇ ਸ਼ੀਸ਼ੇ ਜਿਹੜੇ ਆ, ਇਹ ਕਾਰ ਖੜੀ ਹੋਈ ਸੀ ਔਰ ਇਸ ਦੇ ਸ਼ੀਸ਼ੇ ਜਿਹੜੇ ਹੈਗੇ ਆ, ਮੂਹਰਲਾ ਸ਼ੀਸ਼ਾ ਜਿਹੜਾ ਉਹ ਵੀ ਤੋੜ ਦਿੱਤਾ ਗਿਆ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਆ, live ਤਸਵੀਰਾਂ। ਤਾਂ ਇੱਟ ਮਾਰ ਕੇ ਕਾਰ ਦਾ ਸ਼ੀਸ਼ਾ ਜਿਹੜਾ ਹੈਗਾ ਉਹ ਵੀ ਭੰਨ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ। ਤਾਂ ਕਿਤੇ ਨਾ ਕਿਤੇ ਪੁਲਿਸ ਦਾ ਖੌਫ ਜਿਹੜਾ ਹੈਗਾ ਉਹ ਗੁੰਡਾ ਅਨਸਰਾਂ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਲਗਾਤਾਰ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਜਾ ਰਹੀਆਂ। ਜੀ ਸਰ, ਕੀ ਗੱਲ ਹੋਈ ਹੈ?
ਮੈਨੇਜਰ ਸਾਹਿਬ ਜੀ, ਮੈਂ ਦੁੱਧ ਲੈਣ ਆਇਆ ਜੀ ਇੱਥੋਂ।
ਹਾਂਜੀ।
5 ਕੁ ਮਿੰਟ ਹੋਏ ਨੇ ਜੀ।
ਹਾਂਜੀ।
ਦੁੱਧ ਮੈਂ ਲੈਣ ਅੰਦਰ ਗਿਆ ਜੀ, ਦੁੱਧ ਲਿਆ ਜੀ ਤੇ ਦੁੱਧ ਲੈ ਕੇ ਵਾਪਸ ਆਉਣ ਲੱਗਿਆ ਜੀ।
ਹਾਂ।
ਦੋ ਧਿਰਾਂ ਦੇ ਵਿੱਚ ਆਪਸ ਵਿੱਚ ਲੜਾਈ ਹੋ ਗਈ ਜੀ।
ਅੱਛਾ।
ਆਪਸ ਦੇ ਵਿੱਚ ਇਹਨਾਂ ਦੇ ਇੱਟਾਂ ਰੋੜੇ ਚੱਲਣ ਲੱਗ ਗਏ ਨੇ ਆਪਸ ਦੇ ਵਿੱਚ।
ਹਾਂ।
ਤੇ ਇਹਨਾਂ ਨੇ ਨਾ ਮੇਰੀ ਗੱਡੀ ਦਾ ਸ਼ੀਸ਼ਾ ਤੋੜਤਾ ਜੀ।
ਤੁਹਾਡੇ ਨਾਲ ਕੋਈ ਗੱਲ ਸੀ?
ਨਹੀਂ ਨਹੀਂ, ਆਪਣੇ ਨਾਲ ਕੋਈ ਗੱਲ ਨਹੀਂ, ਮੈਂ ਤਾਂ ਵੈਸੇ ਦੁੱਧ ਲੈਣ ਆਇਆ ਜੀ, ਡੇਲੀ ਆਣਾ ਇਹਨਾਂ ਹਾਂਜੀ ਹਾਂਜੀ, ਦੁੱਧ ਲੈਣ ਆਇਆ, ਇਹਨਾਂ ਦੇ ਆਪਸ ਵਿੱਚ ਲੜਾਈ ਹੋਈ ਹੈ ਮੇਰੇ ਦੇਖਦਿਆਂ ਦੇਖਦਿਆਂ।
ਅੱਛਾ, ਤੁਸੀਂ ਉੱਦਾਂ ਹੀ ਆਏ ਸੀ? ਹਾਂ।
ਤੇ ਇਧਰੋਂ ਦੋ ਵੱਟੇ ਚੱਲੇ ਨੇ, ਇੱਕ ਗੱਡੀ ਮੇਰੇ ਸ਼ੀਸ਼ਾ ਤੋੜਤਾ ਜੀ ਇਹਨਾਂ ਨੇ।
ਕਿੰਨੇ ਕੁ ਬੰਦੇ ਸੀਗੇ?
ਇਹ ਬੰਦੇ ਹੈਗੇ ਜੀ ਘੱਟੋ 10 ਤੋਂ 15 ਦੇ ਵਿੱਚ ਹੈਗੇ।
10 ਤੋਂ 15 ਮੁੰਡੇ ਸੀਗੇ?
ਹਾਂਜੀ ਹਾਂਜੀ।
ਪਛਾਣਦੇ ਹੋ ਕਿਸੇ ਨੂੰ?
ਨਹੀਂ, ਮੈਂ ਨਹੀਂ ਜਾਣਦਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਜੀ ਕਿਉਂ ਲੜਾਈ ਹੋਈ, ਕਿਉਂ ਚੱਕਰ। ਮੈਂ ਤਾਂ ਦੁੱਧ ਲੈਣ ਆਇਆ ਜੀ।
ਹਾਂਜੀ।
ਦੁੱਧ ਲੈ ਕੇ ਮੈਂ ਤਾਂ ਵਾਪਸ ਜਾਣਾ, ਜਦੋਂ ਮੈਂ ਵਾਪਸ ਆਇਆ ਤਾਂ ਮੇਰੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ ਜੀ।
ਅੱਛਾ, ਤੁਸੀਂ ਇੱਥੇ ਕਿੱਥੇ ਰਹਿੰਦੇ ਹੋ, ਕਿੱਥੇ?
ਮੈਂ ਆਪਣਾ ਰੇਲਵੇ ਸਟੇਸ਼ਨ ਤੇ ਜੀ।
ਰੇਲਵੇ ਸਟੇਸ਼ਨ ਰੋਡ ਤੇ?
ਹਾਂਜੀ, ਹਾਂਜੀ।
ਠੀਕ ਹੈ, ਤਾਂ ਬਿਲਕੁਲ ਕਿਤੇ ਨਾ ਕਿਤੇ ਕਹਿ ਲਈਏ ਕਿ ਪੁਲਿਸ ਵੀ ਮੌਕੇ ਤੇ ਹੁਣ ਪਹੁੰਚੀ ਹੈ। ਹਾਲਾਤ ਜਿਹੜੇ ਆ ਤੁਹਾਨੂੰ ਦਿਖਾ ਰਹੇ ਆ, ਕਿਤੇ ਨਾ ਕਿਤੇ ਸ਼ਹਿਰ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਉਹ ਗੁੰਡਾਗਰਦੀ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ। ਦੋ ਮੋਟਰਸਾਈਕਲ ਪੁਲਿਸ ਦੇ ਵੱਲੋਂ ਇੱਥੇ ਕਾਬੂ ਕੀਤੇ ਗਏ ਆ, ਜੋ ਪੁਲਿਸ ਮੁਲਾਜ਼ਮ ਥਾਣੇ ਲੈ ਕੇ ਜਾ ਰਹੇ ਆ। ਫਿਲਹਾਲ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਆ। ਪੁਰਸ਼ੋਤਮ ਜੀ, ਕੀ ਹਾਲਾਤ ਫਿਰ ਇੱਕ ਵਾਰੀ ਉਹ ਕਿੱਦਾਂ ਦੇ ਹੋ ਰਹੇ ਆ?
ਬਸ ਜੀ, ਕੁੱਲ ਮਿਲਾ ਕੇ ਤੁਹਾਨੂੰ ਪਤਾ ਹੀ ਹੈ, ਰੋਜ਼ ਦਾ ਇਹ ਕੰਮ ਚੱਲੀ ਜਾਂਦਾ। ਬਹੁਤ ਹਾਲਾਤ ਮਾੜੇ ਹੋ ਚੁੱਕੇ ਆ ਜੀ।
ਸਰ, ਇਹ ਫਿਰ ਇਹਦੇ ਤੇ ਠੱਲ ਵੀ ਪਾਈ ਜਾਵੇ ਨਾ, ਕਾਬੂ ਵੀ ਪਾਇਆ ਜਾਵੇ। ਕੱਲ ਵੀ ਇੱਕ ਲੜਾਈ ਹੋਈ ਹੈ ਇਸੇ ਤਰ੍ਹਾਂ ਰਾਤ ਨੂੰ, ਅੱਜ ਫੇਰ ਹੋ ਗਈ।
ਬਿਲਕੁਲ ਜੀ, ਬਿਲਕੁਲ। ਮੈਨੂੰ ਤਾਂ ਫੋਨ ਗਿਆ ਸਾਹਿਬ ਦਾ ਤੇ ਮੈਂ ਰਾਈਆਂ ਵਾਲੇ ਰੋਡ ਤੇ ਸੀਗਾ ਜੀ।
ਜੀ।
ਮੇਰੇ ਆਉਣ ਤੋਂ ਪਹਿਲਾਂ ਹੀ ਮੈਨੂੰ ਪਤਾ ਨਹੀਂ ਲੱਗਿਆ ਵੀ ਕੌਣ ਹੈ।
ਇਹ ਹੁਣ ਮੋਟਰਸਾਈਕਲ ਦੋ ਛੱਡ ਗਏ ਆ?
ਹਾਂਜੀ, ਥਾਣੇ ਲੈ ਕੇ ਚੱਲੇ।
ਅੱਛਾ, ਇਹ ਪਤਾ ਲੱਗਿਆ ਕਿੰਨਾ ਦੇ ਬੰਦੇ ਕੌਣ ਸੀ?
ਨਹੀਂ ਸਰ, ਇਹ ਨਹੀਂ ਪਤਾ, ਇਹ ਤਾਂ ਜੀ ਸੰਦੀਪ ਨੂੰ ਹੀ ਪਤਾ ਜੀ ਕੌਣ ਇਹਦੇ ਨਾਲ ਲੜਿਆ ਹੈ ਜਾਂ ਕੀ ਸਿਸਟਮ ਹੈ ਜੀ।
ਓਕੇ।
ਜੀ।
ਠੀਕ ਹੈ, ਤਾਂ ਬਿਲਕੁਲ ਜਿਹੜੇ ਮੋਟਰਸਾਈਕਲ ਆ ਦੋ, ਉਹ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਲੈ ਲਏ ਗਏ ਆ। ਉਹਨਾਂ ਨੂੰ ਜਿਹੜਾ ਕਿ ਲੈ ਕੇ ਜਾਇਆ ਜਾ ਰਿਹਾ ਹੈ, ਪੁਲਿਸ ਦੇ ਵੱਲੋਂ ਕਾਬੂ ਕਰ ਲਿੱਤੇ ਗਏ ਆ। ਲੇਕਿਨ ਇੱਥੇ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਤੁਸੀਂ live ਦੇਖ ਰਹੇ ਹੋ, ਪੁਲਿਸ ਮੌਕੇ ਤੇ ਪਹੁੰਚੀ ਹੈ ਔਰ ਪੁਲਿਸ ਦੇ ਵੱਲੋਂ ਇੱਥੋਂ ਮੋਟਰਸਾਈਕਲ ਜਿਹੜੇ ਹੈਗੇ ਆ, ਹਾਂ, ਸਾਇਰਨ ਵਜਾਣੇ ਸ਼ੁਰੂ ਕਰਤੇ ਆ ਜਦੋਂ ਲੜਾਈ ਹੋ ਗਈ ਉਸ ਤੋਂ ਬਾਅਦ। ਲੇਕਿਨ ਮਸਲਾ ਇਹ ਹੈ ਕਿ ਇਹ ਸ਼ਖਸ ਜਿਹੜਾ ਕਹਿ ਰਿਹਾ ਕਿ ਇਹ ਦੁੱਧ ਲੈਣ ਡੇਅਰੀ ਤੇ ਆਇਆ ਸੀ, ਤਾਂ ਇਹਦਾ ਕੀ ਕਸੂਰ ਸੀ? ਇਹਦੀ ਕਾਰ ਦਾ ਸ਼ੀਸ਼ਾ ਜਿਹੜਾ ਹੈਗਾ ਉਹ ਭੰਨ ਦਿੱਤਾ ਗਿਆ ਹੈ। ਕੋਈ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਕੋਈ ਰੋਲ ਨਹੀਂ ਸੀ। ਦੁੱਧ ਲੈਣ ਆਏ ਸੀ ਬਾਈ ਡੇਅਰੀ ਤੋਂ?
ਹਾਂਜੀ, ਦੁੱਧ ਲੈਣ ਆਇਆ ਵੀਰੇ ਜੀ।
ਹਾਂ, ਤਾਂ ਬਿਲਕੁਲ ਜੇ ਕੋਈ ਆਮ ਬੰਦਾ, ਆਹ ਬਿੱਟੂ ਡੇਅਰੀ ਹੈ, ਬਿੱਟੂ ਡੇਅਰੀ ਰੇਲਵੇ ਰੋਡ, ਤਾਂ ਨਜਾਇਜ਼ ਹੀ ਜਿਹੜਾ ਹੈਗਾ ਇੱਕ ਦੁਕਾਨਦਾਰ, ਇੱਕ ਗ੍ਰਾਹਕ ਦਾ ਜਿਹੜਾ ਹੈਗਾ ਸ਼ੀਸ਼ਾ ਉਹ ਤੋੜ ਦਿੱਤਾ ਜਾਂਦਾ ਹੈ। ਤਾਂ ਗੁੰਡਾਗਰਦੀ ਦੀਆਂ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆਈਆਂ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ ਤਾਂ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਦੋ ਮੋਟਰਸਾਈਕਲ ਜ਼ਰੂਰ ਕਾਬੂ ਕੀਤੇ ਗਏ ਆ ਔਰ ਗੁੰਡਾ ਅਨਸਰ ਦੱਸਿਆ ਜਾ ਰਿਹਾ ਕਿ 15 ਦੇ ਕਰੀਬ, 12 ਤੋਂ 15 ਗੁੰਡਾ ਅਨਸਰ ਸੀ ਜਿਹੜੇ ਕਿ ਇੱਥੋਂ ਮੌਕੇ ਤੋਂ ਫਰਾਰ ਹੋ ਗਏ ਆ। ਤਸਵੀਰਾਂ ਤੁਹਾਨੂੰ live ਦਿਖਾ ਰਹੇ ਆ। ਕੁਝ ਹੀ ਸਮਾਂ ਪਹਿਲਾਂ ਇੱਥੇ ਇੱਟਾਂ ਰੋੜੇ ਚੱਲੇ ਆ, ਬੋਤਲਾਂ, ਇੱਟਾਂ ਜਿਹੜੀਆਂ ਦਿਖਾਈ ਦੇ ਰਹੀਆਂ ਔਰ ਬੋਤਲਾਂ ਟੁੱਟੀਆਂ ਹੋਈਆਂ ਦਿਖਾਈ ਦੇ ਰਹੀਆਂ, ਤਾਂ ਇੱਕ ਕਾਰ ਦਾ ਸ਼ੀਸ਼ਾ ਜਿਹੜਾ ਹੈਗਾ ਉਹ ਵੀ ਤੋੜ ਦਿੱਤਾ ਗਿਆ। ਤਾਂ ਮਸਲਾ ਇਹ ਹੈ ਕਿ ਲਗਾਤਾਰ ਹਾਲਾਤ ਜਿਹੜੇ ਆ ਉਹ ਵਿਗੜਦੇ ਜਾ ਰਹੇ ਆ। ਲਗਾਤਾਰ ਜਿਹੜਾ ਹੈਗਾ ਗੁੰਡਾਗਰਦੀ ਵੱਧਦੀ ਜਾ ਰਹੀ ਹੈ, ਇਸ ਤੇ ਠੱਲ ਪਾਉਣ ਦੀ ਜ਼ਰੂਰਤ ਹੈ। ਆਮ ਅਮਨ ਪਸੰਦ, ਸ਼ਾਂਤੀ ਪਸੰਦ ਜਿਹੜੇ ਸ਼ਹਿਰੀ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਚਿੰਤਾ ਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਜਿਹੜੀਆਂ ਉਹ ਪਾ ਦਿੰਦੀਆਂ। ਜੇਕਰ ਨੌਜਵਾਨਾਂ ਦੇ ਦੋ ਧਿਰਾਂ ਦੀ ਆਪਸੀ ਕੋਈ ਲੜਾਈ ਝਗੜਾ ਜਾਂ ਕੋਈ ਮਸਲਾ ਸੀ, ਤਾਂ ਇਸ ਦੇ ਵਿੱਚ ਕਿਸੇ ਦਾ ਨੁਕਸਾਨ ਕਰਨ ਦਾ ਕੋਈ ਤੁਕ ਨਹੀਂ ਬਣਦਾ। ਫਿਲਹਾਲ ਜਿਹੜੇ ਨੌਜਵਾਨ ਇੱਥੇ ਜਿਨ੍ਹਾਂ ਨੇ ਹੁੱਲੜਬਾਜ਼ੀ ਕੀਤੀ, ਗੁੰਡਾਗਰਦੀ ਕੀਤੀ, ਉਹ ਇੱਥੋਂ ਭੱਜ ਕੇ ਦੱਸੇ ਜਾਂਦੇ ਆ, ਲੇਕਿਨ ਇੱਕ ਕਾਰ ਵਾਲੇ ਦਾ ਨੁਕਸਾਨ ਹੋ ਗਿਆ। ਉਸ ਦੀ ਕਾਰ ਦਾ ਫਰੰਟ ਸ਼ੀਸ਼ਾ ਜਿਹੜਾ ਹੈਗਾ ਉਹ ਤੋੜ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਬਿੱਟੂ ਡੇਰੀ, ਰੇਲਵੇ ਰੋਡ, ਜਿੱਥੇ ਦੋ ਧਿਰਾਂ ਦੇ, ਦੋ ਨੌਜਵਾਨਾਂ ਦੇ ਗੁੱਟ ਸੀਗੇ ਔਰ ਦੋਨੇ ਜਿਹੜੇ ਹੈਗੇ ਆਪਸ ਵਿੱਚ ਉਲਝੇ ਆ, ਜਿਸ ਤੋਂ ਬਾਅਦ ਨੁਕਸਾਨ ਹੋਇਆ। ਫਿਲਹਾਲ ਪੁਲਿਸ ਦੇ ਵੱਲੋਂ ਮੋਟਰਸਾਈਕਲ ਦੋ ਜਿਹੜੇ ਆ ਉਹ ਕਾਬੂ ਕਰ ਲਿੱਤੇ ਗਏ ਆ, ਤਾਂ ਹੁਣ ਉਹਨਾਂ ਦੇ ਮਾਲਕਾਂ ਦੀ ਪਹਿਚਾਣ ਕੀਤੀ ਜਾਏਗੀ। ਲੇਕਿਨ ਇੱਕ ਆਮ ਨਾਗਰਿਕ, ਆਮ ਸ਼ਹਿਰੀ ਜਿਸ ਦਾ ਕੋਈ ਕਸੂਰ ਨਹੀਂ ਸੀ, ਉਸ ਦੀ ਗੱਡੀ ਦਾ ਸ਼ੀਸ਼ਾ ਜ਼ਰੂਰ ਟੁੱਟ ਗਿਆ, ਉਸ ਦਾ ਜ਼ਰੂਰ ਨੁਕਸਾਨ ਹੋ ਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਬਿੱਟੂ ਡੇਰੀ ਜਲਾਲਾਬਾਦ ਤੋਂ, ਰੇਲਵੇ ਰੋਡ। ਤੁਸੀਂ ਹੈਗੇ ਸੀ ਇੱਥੇ? ਬਾਅਦ ਚੋਂ ਆਏ? ਡੇਰੀ ਵਾਲੇ ਕਿੱਥੇ ਬਾਈ? ਤੁਸੀਂ ਹੈਗੇ ਸੱਚੀ ਇੱਥੇ? ਕੌਣ ਕੌਣ ਹੈਗਾ ਸੀ? ਰੋਹਿਤ, ਤੁਸੀਂ ਸੀ ਇੱਥੇ? ਹੋਇਆ ਕੀ ਹੈ, ਮਤਲਬ ਕਿ ਕਾਹ ਤੋਂ ਲੜੇ ਆ ਬੰਦੇ ਬੁੰਦੇ, ਜਾਣਦੇ ਹੋ?
ਇੱਥੇ ਦੋ ਤਿੰਨ ਮੁੰਡੇ ਆਏ ਖੜੇ ਸੀ ਪਹਿਲਾਂ, ਤੇ ਉੱਧਰੋਂ ਨਰੇਸ਼ ਦੀ ਦੁਕਾਨ ਤੇ ਆ ਕੇ ਦੋ ਮੁੰਡੇ ਖੜੇ ਨੇ। ਹਾਂ। ਉਹਨਾਂ ਦੇ ਇੱਟਾਂ ਰੋੜੇ ਚਲਾਏ ਗਏ, ਉਹਨਾਂ ਨੇ ਚਲਾਏ ਤੇ ਇਹਨਾਂ ਨੇ ਚਲਾਏ ਨੇ।
ਅੱਛਾ, ਇੱਟਾਂ ਰੋੜੇ ਚਲਾਏ ਦੋਨੋਂ ਪਾਸਿਓਂ। ਤੇ ਬੰਦੇ ਕੌਣ ਸੀ, ਪਤਾ ਨਹੀਂ ਕੋਈ?
ਨਹੀਂ।
ਅੱਛਾ, ਕਿੰਨਾ ਕੁ ਟਾਈਮ ਇੱਥੇ ਏਦਾਂ ਚੱਲਦਾ ਰਿਹਾ?
10 ਮਿੰਟ।
ਅੱਛਾ, ਇੱਟਾਂ ਰੋੜੇ ਮਾਰੇ ਇੱਕ ਦੂਜੇ ਦੇ। ਤੇ ਉਹ ਜਿਹੜੇ ਮੋਟਰਸਾਈਕਲ ਦੋ ਮਿਲੇ ਆ, ਉਹ ਕੌਣ ਭੱਜ ਗਏ ਛੱਡ ਕੇ?
ਹਾਂਜੀ।
ਕਿੰਨੇ ਜਣੇ ਸੀਗੇ?
ਉਹ ਪੰਜ ਛੇ ਜਣੇ ਹੈਗੇ ਸੀ।
ਤੇ ਟੋਟਲ ਕਿੰਨੇ ਜਣੇ ਸੀ ਜਿਹੜੇ ਆਪਸ ਵਿੱਚ? 15 ਜਣੇ ਸੀ ਆਪਸ ਵਿੱਚ ਲੜੇ ਜਿਹੜੇ। ਅੱਛਾ, ਸ਼ਹਿਰ ਦੇ ਸੀਗੇ ਕਿ ਪਿੰਡ ਦੇ ਕਿਸੇ ਦੇ?
ਪਤਾ ਹੀ ਨਹੀਂ ਆਪਾਂ ਨੂੰ।
ਅੱਛਾ, ਇਹ ਨਹੀਂ ਪਤਾ ਲੱਗਾ। ਅਤੇ ਕਾਰ ਵਾਲੇ ਦਾ ਵਿਚਾਰੇ ਦਾ ਖਾਮਖਾ ਚ ਨੁਕਸਾਨ ਹੋ ਗਿਆ।
ਇਹ ਤਾਂ ਦੁੱਧ ਲੈਣ ਆਇਆ।
ਇਹ ਤਾਂ ਦੁੱਧ ਲੈਣ ਆਏ ਸੀ ਸਾਹਮਣੇ ਡੇਅਰੀ ਤੇ।
ਅੱਛਾ।
ਕਾਰ ਠੱਲ ਕੇ ਦੁੱਧ ਲੈਣ ਲੱਗੇ ਸੀ, ਇਹਨਾਂ ਦੀ ਵੱਜੀ ਇੱਟ।
ਹਾਂ।
ਖਾਂਦੇ ਪਏ ਰਹਿਣ ਸਾਹਮਣੇ।
ਆਮ ਬੰਦੇ ਦਾ ਕੀ ਕਸੂਰ ਹੈ?
ਹਾਂਜੀ, ਹਾਂਜੀ, ਇਹ ਤਾਂ ਦੁੱਧ ਲੈਣ ਵਾਸਤੇ ਰੁਕੇ ਸੀ ਨਾ।
ਹਾਂ।
ਇਹਨਾਂ ਦਾ ਕੀ ਕਸੂਰ?
ਹਾਂ। ਹਾਂਜੀ ਨਰੇਸ਼ ਜੀ।
ਕੀ ਹਾਲਤ ਨੇ ਜੀ ਸਾਹਿਬ, ਇਹਨਾਂ ਨੂੰ ਅਰੈਸਟ ਕਰਾਓ, ਇਹ ਬੰਦੇ ਨੂੰ ਅੱਗ ਚਾਹੀਏ।
ਹਾਂ।
ਅੱਛਾ।
ਇਹ ਬੰਦੇ ਕੌਣ ਹੈ? ਕਹਿੰਦੇ ਤੁਹਾਡੇ ਹੀ ਉੱਥੇ ਹੈਗੇ ਸੀਗੇ।
ਦਰੋਗੇ ਦੇ ਹੈਗੇ ਜੀ, ਸਾਰੇ ਪੰਪ ਤੇ ਰਹਿੰਦੇ ਨਸ਼ੇੜੀਏ, ਨਜਾਇਜ਼ ਨੂੰ ਪਾੜ ਦਿੰਦੇ ਸਰ, ਕੋਈ ਮਰਜ਼ੀ, ਇਹਨਾਂ ਨੂੰ ਕੋਈ ਪੁੱਛਦੇ ਹੀ ਨਹੀਂ ਜਨਾਬ।
ਅੱਛਾ, ਇਹ ਦਰੋਗੇ ਦੇ ਨੇ?
ਹਾਂਜੀ।
ਕਿਹੜੇ ਪੰਪ ਤੇ ਰਹਿੰਦੇ ਆ?
ਆ ਸਾਹਮਣੇ ਇੱਥੇ ਹੀ ਰਹਿੰਦੇ ਲਾਗੇ, ਮਾਰ ਮੂਰ ਹੀ ਭੱਜਦੇ ਨਿਕਲ ਜਾਂਦੇ, ਨਿਕਲ ਜਾਂਦੇ।
ਅੱਛਾ, ਇਹ ਕਹਿੰਦੇ ਤੁਹਾਡੀ ਦੁਕਾਨ ਤੇ ਕੋਈ ਮੁੰਡੇ ਬੈਠੇ ਹੋਏ ਸੀਗੇ, ਉਹਨਾਂ ਨਾਲ ਲੜੇ ਆ?
ਨਾ ਨਾ, ਉਹ ਤਾਂ ਵਿਚਾਰੇ ਜਾਣ ਲੱਗੇ।
ਉਹਨੇ ਉੱਥੇ ਬੋਤਲ ਮਾਰੀ ਚਲਾ ਕੇ ਖਿੱਚ ਕੇ, ਅਸੀਂ ਭੱਜਿਆ ਉਹਨੂੰ ਫੜਨ ਲੱਗੇ।
ਅੱਛਾ।
ਤੇ ਇੱਕ ਦੀ ਮੋਟਰਸਾਈਕਲ ਡੇਗ ਲਈ, ਸਬੂਤ ਹੈਗਾ ਉਹਦੇ ਕੋਲ।
ਹਾਂ, ਮੋਟਰਸਾਈਕਲ ਤਾਂ ਦੋ ਮਿਲੇ ਆ ਪੁਲਿਸ ਨੂੰ।
ਉਹਨਾਂ ਦੇ ਗਏ, ਅਸੀਂ ਡੇਗੇ।
ਅੱਛਾ, ਉਹਨਾਂ ਦੀ
ਅਸੀਂ ਕਿ ਭੱਜ ਜਾਂਦੇ, ਬੰਦਾ ਮਾਰ ਕੇ ਤੇ ਕੌਣ ਜ਼ਿੰਮੇਦਾਰ ਹੋਣਾ?
ਹਾਂ।
ਇਹਨਾਂ ਨੂੰ ਫੜੋ।
ਇਹ ਪਹਿਲਾਂ ਵੀ ਤੁਹਾਡੇ ਇੱਥੇ ਲੜਾਈ ਹੋਈ ਇੱਕ ਦੋ ਵਾਰੀ, ਹਨਾ?
ਬੜੇ ਬਾਅਦ ਹੋ ਗਈ ਸਾਲ 6-7 ਮਹੀਨੇ ਉਦੋਂ।
ਹਾਂ, ਹਾਲਾਤ ਤਾਂ ਮਾੜੇ ਹੀ ਹੈ ਨਾ ਫਿਰ। ਗਲਤ।
ਬਹੁਤ ਜ਼ਿਆਦਾ ਜੀ, ਬਹੁਤ। ਇਹ ਟਿਕਦੇ ਹੀ ਨਹੀਂ, ਜਿੰਦਾ ਮਨੇ ਜਿੰਦਾ ਮਰਜ਼ੀ ਸਰ ਪਾੜ ਦਿੰਦੇ ਐਵੇਂ।
ਅੱਛਾ, ਗੁੰਡਾਗਰਦੀ ਹੈ ਯਾਨੀ ਕਿ।
ਪੂਰੀ ਜੀ ਪੂਰੀ, ਇਹਨਾਂ ਦੀ ਕੋਈ।
ਅੱਜ ਕਿਹੜੀ ਗੱਲੋਂ ਲੜੇ, ਕੋਈ ਪਤਾ ਲੱਗਾ ਕੋਈ ਗੱਲ ਦਾ?
ਅੱਜ ਪਤਾ ਲੱਗਣਾ ਉਹਨਾਂ ਮੁੰਡੇ ਨੂੰ ਲੱਗਣਾ ਜਿਹੜਾ ਹੈਗਾ। ਅੱਛਾ। ਬੰਦਾ ਦਾਖਲ ਹੈਗਾ, ਉਹ ਦੱਸੇਗਾ ਅੰਦਰ ਹੋਣਾ ਉਹਨਾਂ।
ਅੱਛਾ, ਸੱਟਾਂ ਵੱਜੀਆਂ?
ਉਹਦੇ ਬੋਤਲ ਮਾਰੀ, ਸਰ ਪਾੜ ਗਿਆ।
ਅੱਛਾ, ਬੋਤਲ ਮਾਰੀ ਇੱਕ ਦੇ। ਅੱਛਾ, ਤੇ ਉਹ ਕਿੱਥੇ ਹਸਪੀਟਲ ਇਸ ਟਾਈਮ?
ਪਤਾ ਨਹੀਂ, ਅਸੀਂ ਤਾਂ ਉੱਥੇ ਖੜੇ ਦੁਕਾਨ ਤੇ, ਕਹਿੰਦੇ ਲੈ ਕੇ ਆਏ, ਉੱਥੇ ਪਤਾ ਲੱਗ ਜਾਣਾ।
ਲੈ ਗਏ ਆ, ਹਾਂ।
ਕਰੋ ਜੀ, ਜ਼ਰੂਰ ਜਲਦੀ ਕਰੋ।
ਜੀ, ਤਾਂ ਬਿਲਕੁਲ ਇੱਕ
ਮੇਰਾ ਵੀ ਨੁਕਸਾਨ ਹੁੰਦਾ, ਹੁਣ ਬੰਦ ਕਰਕੇ ਜਾਂਦੇ, ਰੋਜ਼ਗਾਰ ਉਹ ਵੀ ਬੰਦ ਹੋ ਜਾਂਦਾ।
ਬਿਲਕੁਲ, ਰੁਜ਼ਗਾਰ ਦਾ ਤਾਂ ਬਈ ਫਰਕ ਪੈਂਦਾ ਹੀ ਹੈ। ਤਾਂ ਇਹ ਨਰੇਸ਼ ਹੈ ਜਿਸ ਦਾ ਕਹਿਣਾ ਹੈ ਕਿ ਉਹ ਬੰਦ ਕਰਕੇ ਹੁਣ ਜਾ ਰਿਹਾ ਹੈ। ਤਾਂ ਪਹਿਲੀ ਵਾਰ ਨਹੀਂ ਕਹਿ ਰਿਹਾ ਕਿ ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦਾ ਜਿਹੜਾ ਹੈਗਾ ਇੱਥੇ ਮਾਹੌਲ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ ਹੈ। ਤਾਂ ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ ਬਿੱਟੂ ਡੇਅਰੀ ਰੇਲਵੇ ਰੋਡ ਸਾਈਡ ਤੋਂ, ਔਰ ਇੱਕ ਸ਼ਖਸ ਜੋ ਡੇਅਰੀ ਤੇ ਦੁੱਧ ਲੈਣ ਆਉਂਦਾ, ਕੋਈ ਸਮਾਨ ਖਰੀਦਣ ਆਉਂਦਾ, ਤਾਂ ਉਸ ਦੀ ਕਾਰ ਦੇ ਸ਼ੀਸ਼ੇ ਤੋੜ ਦਿੱਤੇ ਜਾਂਦੇ ਆ। ਦੱਸਿਆ ਜਾ ਰਿਹਾ ਹੈ ਕਿ ਇੱਕ ਸ਼ਖਸ ਇਸ ਲੜਾਈ ਦੇ ਵਿੱਚ ਇੱਕ ਦੇ ਸਿਰ ਦੇ ਉੱਤੇ ਬੋਤਲ ਵੱਜੀ ਹੈ, ਤਾਂ ਉਸ ਨੂੰ ਇਲਾਜ ਦੇ ਲਈ ਲਿਜਾਇਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਦੋ ਮੋਟਰਸਾਈਕਲ ਜਿਹੜੇ ਹੈਗੇ ਆ ਉਹ ਆਪਣੇ ਕਬਜ਼ੇ ਦੇ ਵਿੱਚ ਲੈ ਲਏ ਗਏ ਆ ਔਰ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ live ਤਸਵੀਰਾਂ ਦਿਖਾ ਰਹੇ ਆ। ਕੱਲ ਵੀ ਅਸੀਂ ਦੇਰ ਰਾਤ ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਦੇ ਨਾਲ ਇੱਕ ਦੁਕਾਨਦਾਰ ਦੇ ਨਾਲ ਜਿਹੜਾ ਹੈਗਾ ਮਾਰ ਕਟਾਈ ਕੀਤੀ ਗਈ ਸੀ ਅਨਾਜ ਮੰਡੀ ਦੇ ਗੇਟ ਦੇ ਸਾਹਮਣੇ। ਔਰ ਅੱਜ ਜਿਹੜਾ ਤਸਵੀਰਾਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਬਿੱਟੂ ਡੇਅਰੀ ਜਲਾਲਾਬਾਦ ਦੇ ਰੇਲਵੇ ਰੋਡ ਤੋਂ, ਜਿੱਥੇ ਇੱਕ ਕਾਰ ਦੇ ਜਿਹੜੇ ਹੈਗੇ ਆ ਸ਼ੀਸ਼ਾ ਭੰਨ ਦਿੱਤਾ ਜਾਂਦਾ, ਇੱਕ ਸ਼ਖਸ ਦੇ ਸਿਰ ਦੇ ਵਿੱਚ ਬੋਤਲ ਮਾਰੀ ਜਾਂਦੀ ਹੈ। 10 ਤੋਂ 15 ਨੌਜਵਾਨ ਜਿਹੜੇ ਆਪਸ ਦੇ ਵਿੱਚ ਦੋ ਗੁੱਟ ਭਿੜਦੇ ਆ, ਇੱਟਾਂ ਰੋੜੇ ਚੱਲਦੇ ਆ। ਤਾਂ ਕਿਤੇ ਨਾ ਕਿਤੇ ਹਾਲਾਤ ਜਿਹੜੇ ਆ ਉਹ ਸੋਚਣ ਵਾਲੇ ਆ ਕਿ ਗੁੰਡਾਗਰਦੀ ਵੱਧ ਰਹੀ ਹੈ ਔਰ ਇਸ ਤੇ ਨੱਥ ਪਾਉਣ ਦੀ ਜ਼ਰੂਰਤ ਹੈਗੀ ਹੈ। ਤਾਂ ਨੁਕਸਾਨ ਜਿਹੜਾ ਉਹ ਲਗਾਤਾਰ ਹੋ ਰਿਹਾ ਹੈ, ਤਾਂ ਇਸ ਦੇ ਉੱਤੇ ਕਾਬੂ ਪਾਉਣ ਦੀ ਜ਼ਰੂਰਤ ਹੈ। ਹੋਰ ਕਰ ਦੋ, ਕਰ ਦੋ, ਆਏ ਨਾ।